ਮੇਰੇ ਕੰਨ ਵੇ, ਵੇ ਮੇਰੇ ਲਾਡਲਿਆ ਵੇ ਰਾਜੂ, ਰਾਜੂ ਆ ਜਾ। ਹਾਏ ਮੇਰਾ ਸੋਨਾ ਗਿਆ, ਜਮਾਂ ਮਿੱਟੀ ਨਾਲ ਗਿਆ ਰੱਬ। ਹਾਏ ਮੈਂ ਕੀ ਕਰਾਂ? ਹਾਏ ਜੀ ਸਰਕਾਰ ਤੋਂ ਮੈਂ ਕੀ ਕਰਾਉਣਾ, ਮਾਵਾਂ ਦੇ ਪੁੱਤ ਮਰ ਗਏ।
ਇਹ ਕਰਾ ਜੇ ਗਾਂਹ ਬੱਚੇ ਬਚਾਉਣੇ ਆ ਸਾਡੇ ਮੈਡੀਕਲ ਆਉਂਦੇ ਫਿਰਦੇ ਜੀ।
ਮੇਰੇ ਸੋਹਣਿਆ ਵੇ, ਖਾ ਲਿਆ ਨਸ਼ਿਆਂ ਨੇ। ਹਾਏ ਮਰ ਜੇ ਸਰਕਾਰ ਜਿਹੜੇ ਨਸ਼ਿਆਂ ਤੇ। ਮੇਰਾ ਪੁੱਤ ਸੋਨੇ ਵਰਗਾ ਗਿਆ, ਮੇਰਾ ਪੁੱਤ ਸੋਨੇ ਵਰਗਾ ਗਿਆ। ਹਾਏ ਉਹ ਦੁਕਾਨਾਂ ਤੋਂ ਸਰੰਜਾਂ ਮਿਲਦੀਆਂ, ਟੀਕੇ ਲਾਉਣ ਮਰ ਗਈ। ਹਾਏ ਮੇਰਾ ਪੁੱਤ ਸੋਨੇ ਵਰਗਾ ਗਿਆ। ਮੈਂ ਕੀ ਹੈ ਜੀ ਸਰਕਾਰ ਤੋਂ ਕਰਾਉਣਾ ਹੈ, ਜਿਹੜਾ ਚਿੱਟਾ ਨਹੀਂ ਰੋਕ ਸਕਦੇ। ਹਾਏ ਮੇਰਾ ਸੋਨਾ ਗਿਆ, ਜਮਾਂ ਮਿੱਟੀ ਨਾਲ ਗਿਆ ਰੱਬ। ਹਾਏ ਮੈਂ ਕੀ ਕਰਾਂ? ਹਾਏ ਹਾਏ ਜੀ ਸਰਕਾਰ ਤੋਂ ਮੈਂ ਕੀ ਕਰਾਉਣਾ, ਮਾਵਾਂ ਦੇ ਪੁੱਤ ਮਰ ਗਏ। ਹਾਏ ਮੇਰਾ ਪੁੱਤ ਗਿਆ, ਹਾਏ ਮੇਰਾ ਪੁੱਤ ਟੀਕੇ ਲਾ ਲਾ ਮੁੱਕ ਗਿਆ ਮੇਰਾ ਰੱਬਾ।
ਘਰ ਦੇ ਹਾਲਾਤ ਵੇਖ ਲਓ।
ਹਾਏ ਮਰ ਜੇ ਸਰਕਾਰ ਆਏ ਹੋਈ ਜਿਹਨਾਂ ਨੇ ਇਹੋ ਜਿਹਾ ਕੁਛ ਚਲਾਇਆ। ਹਾਏ ਆਇਓ ਜਿਹਾ ਵੇਲਿਆਂ ਤੋਂ ਕੀ ਲੈਣਾ ਜਿਹੜਾ ਰੋਕ ਨਹੀਂ ਸਕਦੇ ਕੁਛ। ਆ ਵੀ ਦੁਕਾਨਾਂ ਤੋਂ ਮਿਲੀ ਜਾਂਦੀਆਂ ਸਰਿੰਜਾਂ, ਟੀਕੇ ਲਾਈ ਜਾਂਦੇ ਆ। ਕਾਹਤੋਂ ਨੀ ਦੁਕਾਨਾਂ ਵਾਲਿਆਂ ਨੂੰ ਰੋਕਦੇ, ਮਾਵਾਂ ਦੇ ਪੁੱਤ ਗਏ।
ਇਹ ਬਾਈ ਜੀ ਮੇਰੇ ਮਾਮਾ ਜੀ ਦੀ ਕੁੜੀ ਆ, ਮੋਗੇ ਰਹਿੰਦੇ ਆ। ਇਹ ਵਿਚਾਰੇ ਲੋਕਾਂ ਦੇ ਘਰਾਂ 'ਚ ਕੰਮਕਾਰ ਕਰਕੇ ਭਾਂਡੇ ਮਾਂਜ ਕੇ ਇਹਨੇ ਬੱਚੇ ਪਾਲੇ ਸੀ। ਬੜੀ ਮਿਹਨਤ ਮਜ਼ਦੂਰੀ ਕਰਕੇ ਪ੍ਰਾਹੁਣਾ ਰਕਸ਼ਾ ਵਾਹੁੰਦਾ ਜੀ, ਬੜਾ ਔਖਾ ਹੋ ਕੇ ਟਾਈਮ ਪਾਸ ਕਰਦੇ ਆ। ਤੇ ਜਵਾਕ ਲਾਗੇ ਮਾੜੀਆਂ ਗੰਦੀਆਂ ਤੇ ਜਿਹੜੀਆਂ ਸਰਕਾਰਾਂ ਦੇ ਨਸ਼ੇ ਚਲਾਏ ਆ, ਕਿਉਂਕਿ ਸਰਕਾਰਾਂ ਪਿਛਲੀਆਂ ਤੋਂ ਨਹੀਂ ਠੱਲ ਪਏ ਤੇ ਹੁਣ ਵਾਲੀਆਂ ਨੇ ਬਹੁਤ ਬੜਕਾਂ ਮਾਰੀਆਂ, ਬੜਾ ਕੁਛ ਪਾਇਆ। 1.5-2 ਮਹੀਨੇ ਹੋ ਗਏ ਇਹਨਾਂ ਤੋਂ ਵੀ ਕੱਖ ਨਹੀਂ ਹੋਇਆ। ਗਲੀ ਗਲੀ ਮਹੱਲੇ ਮਹੱਲੇ ਹਰ ਇੱਕ ਜਿਹੜੀ ਮਰਜ਼ੀ ਦੁਕਾਨ ਤੋਂ ਲੈ ਲਾ ਚਿੱਟਾ ਵਿਕ ਰਿਹਾ ਜੀ। ਭਲਾ ਸਬਜ਼ੀ ਵਾਲੀ ਦੁਕਾਨ ਤੋਂ ਲੈ ਲਾ, ਕਰਿਆਨੇ ਵਾਲੀ ਤੋਂ ਲੈ ਲਾ, ਗਲੀਆਂ ਮਹੱਲਾ ਜਿਹੜੇ ਵੇਚਣ ਵਾਲੇ ਉਹਨਾਂ ਨੂੰ ਕੋਈ ਪੁਲਿਸ ਨਹੀਂ ਫੜਦੀ, ਕੋਈ ਕਾਰਵਾਈ ਨਹੀਂ ਪੈਂਦੀ। ਜਿਹੜੇ ਪੀਂਦੇ ਆ ਤੰਗ ਉਹਨਾਂ ਨੂੰ ਹੀ ਪੁਲਿਸ ਕਰਦੀ, ਉਹਨਾਂ ਨੂੰ ਪ੍ਰਸ਼ਾਸਨ ਕਰਦਾ, ਉਹਨਾਂ ਨੂੰ ਚੱਕ ਕੇ ਬੰਦ ਵੀ ਕਰ ਦਿੰਦੇ ਆ, ਸਭ ਕੁਝ ਕਰ ਦਿੰਦੇ ਆ। ਦੂਜੀ ਗੱਲ ਜੇ ਅਸੀਂ ਸਰਕਾਰਾਂ ਦੇ ਹਸਪਤਾਲਾਂ 'ਚ ਜਾਂਦੇ ਸਾਨੂੰ ਇੰਨਾ ਪਰੇਸ਼ਾਨ ਕਰਦੇ ਆ। ਜੇ ਮੁੰਡੇ ਦੀ ਓਵਰਡੋਜ਼ ਹੋਈ ਸੀ, ਇਹਨਾਂ ਨੂੰ ਚੱਕਿਆ, ਚੱਕ ਕੇ ਇੱਕ ਮਿੰਟ ਨਹੀਂ ਰੱਖਿਆ ਤੇ ਫਰੀਦਕੋਟ ਰੈਫਰ ਕਰਤਾ। ਜੇ ਉਹਦੀ ਮੌਤ ਦੀਂਦੀ ਸੀ। ਹਾਂਜੀ ਬਾਈ, ਸਾਡੇ ਹਸਪਤਾਲਾਂ ਵਾਲੇ ਵੀ ਦੁਸ਼ਮਣ ਬਣ ਗਏ, ਸਰਕਾਰਾਂ ਤਾਂ ਬਣੀਆਂ ਹੀ ਆ। ਪੁਲਿਸ ਕੋਲੇ ਜਾਓ ਉੱਥੇ ਸੁਣਵਾਈ ਨਹੀਂ, ਡਾਕਟਰਾਂ ਕੋਲੇ ਜਾਓ ਉੱਥੇ ਸੁਣਵਾਈ ਨਹੀਂ। ਡਾਕਟਰ ਸਾਹਿਬ ਕੋਲੇ ਕੱਲ੍ਹ ਗਏ ਲੈ ਕੇ ਵਿਲਕਦੇ ਨੂੰ ਓਵਰਡੋਜ਼ ਵਿੱਚ ਸਿਰੰਜ, ਉਹ ਡਾਕਟਰਾਂ ਨੇ ਇਹਨਾਂ ਨੂੰ ਕਹਿਤਾ ਵੀ ਰੈਫਰ ਕਰਤਾ, ਫਰੀਦਕੋਟ ਲੈ ਜਾਓ। ਫਰੀਦਕੋਟ ਲੈ ਗਏ, ਰਾਹ ਜਾਂਦੇ ਦੀ ਸਿਰੇ ਪਹੁੰਚਿਆ ਨਹੀਂ, ਚਲੋ ਹਸਪਤਾਲ ਦੇ ਵੜਦੇ ਮੌਤ ਹੋ ਗਈ। ਉਹਨਾਂ ਨੇ ਉੱਥੇ ਚੱਕ ਕੇ ਉਹਨੂੰ ਦਾਖਲ ਕਰ ਸੱਟ ਲਿਆ, ਉੱਥੇ ਜਿੱਥੇ ਮੁਰਦ ਘਾਟ ਬਣਿਆ ਉਹਦੇ 'ਚ ਰੱਖਤਾ। ਹੁਣ ਉਹਨਾਂ ਨੇ ਕਿਹਾ ਵੀ ਸਵੇਰੇ ਤੁਹਾਡੀ ਪੁਲਿਸ ਆਊਗੀ, ਕਾਰਵਾਈ ਪਊਗੀ, ਮੁਲਾਜ਼ਾ ਆਊਗਾ, ਫਿਰ ਤੁਹਾਨੂੰ ਲਾਸ਼ ਦਿੱਤੀ ਜਾਊਗੀ। ਅਸੀਂ ਸਵੇਰੇ ਹੁਣ ਸਿਟੀ 2 'ਚ ਗਏ, ਉਹ ਕਹਿੰਦੇ ਹਲੇ ਤਾਈਂ ਰੁੱਕਾ ਨਹੀਂ ਆਇਆ। ਦੱਸੋ, ਗਰੀਬ ਬੰਦੇ ਨੂੰ ਪਹਿਲੀ ਗੱਲ ਰੁੱਕਿਆਂ ਦਾ ਨਹੀਂ ਪਤਾ, ਕਿਰਾਏ ਤੇ ਰਹਿੰਦੇ ਆ ਵਿਚਾਰੇ, ਇਹਨਾਂ ਨੂੰ ਤਾਂ ਆਪਦੀ ਰੋਟੀ ਦਾ ਫਿਕਰ ਆ ਤੇ ਰੁੱਕੇ ਕਿੱਥੋਂ ਭਾਲਣੇ? ਸਰਕਾਰਾਂ ਦਾ ਕੰਮ ਆ ਕਿ ਇਹਨਾਂ ਦਾ ਕੰਮ ਆ? ਸਾਡਾ ਬਹੁਤ ਬੁਰਾ ਹਾਲ ਆ। ਅੱਜ ਤਾਂ ਇਹ ਸਰਕਾਰਾਂ ਤੇ ਬੜੀਆਂ ਉਮੀਦਾਂ ਲਈਆਂ ਜੀ, ਪਰ ਇਹ ਸਰਕਾਰ ਵੀ ਫੇਲ ਆ ਜੀ, ਹਰ ਕੰਮ 'ਚ ਫੇਲ ਆ।
ਸਰਕਾਰ ਆਉਣ ਤੋਂ ਪਹਿਲਾਂ ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਸੱਤਾ ਤੋਂ ਆਉਣ ਤੋਂ ਪਹਿਲਾਂ ਵੀ ਆਉਂਦੇ ਸਾਰ ਪਹਿਲਾਂ ਸਭ ਤੋਂ ਪਹਿਲਾਂ ਚਿੱਟਾ ਜਾਂ ਨਸ਼ਾ ਬੰਦ ਕੀਤਾ ਜਾਊ।
ਇਹ ਵਾਅਦਾ ਹੀ ਆ ਜੀ, ਵਾਅਦਾ ਹੀ ਰਹਿ ਗਿਆ। ਵਾਅਦਾ ਕਰਕੇ ਤਾਂ ਅਸੀਂ ਵੋਟਾਂ ਪਾਈਆਂ, ਗਰੀਬ ਪਰਿਵਾਰ ਜਿੰਨੇ ਸੀ ਧੜਾ ਧੜ ਜਾ ਕੇ ਵੋਟਾਂ ਪਾਤੀਆਂ। 92 ਐਮਐਲਏ ਐਵੇਂ ਨਹੀਂ ਜਿਤਾਏ, ਇਹ ਗਰੀਬ ਪਰਿਵਾਰਾਂ ਦੀਆਂ ਵੋਟਾਂ ਨਾਲ ਜਿੱਤੇ ਆ। ਤਕੜਾ ਬੰਦਾ ਤਾਂ ਆਪਦੇ ਜਵਾਕ ਬਾਹਰਲੇ ਮੁਲਕ ਭੇਜੀ ਬੈਠਾ ਤੇ ਗਰੀਬ ਰਕਸ਼ਾ ਵੇਚਣਾ ਵਾਹੁਣ ਵਾਲਾ ਉਹ ਕਿੱਥੋਂ ਭੇਜ ਦੂਗਾ?
ਕੀ ਮੰਗ ਕੀ ਕਰੋਗੇ?
ਉਹਨਾਂ ਲਈ ਤਾਂ ਧਿਆਨ ਨਹੀਂ। ਹੁਣ ਇਹਨਾਂ ਦਾ ਇੱਕ ਤਾਂ ਬੱਚਾ ਚਲਿਆ ਗਿਆ ਜੀ, ਕਿਰਾਏ ਤੇ ਰਹਿੰਦੇ ਆ ਲੋਕਾਂ ਦੇ, ਸਾਡੀ ਭੈਣ ਭਾਂਡੇ ਮਾਂਜ ਕੇ ਕੰਮ ਕਰਦੀ ਆ, ਇਹਨੂੰ ਕੋਈ ਸਰਕਾਰ ਸਹਾਇਤਾ ਦੇਵੇ, ਇਹਨਾਂ ਦੇ ਜਿਹੜੇ ਪਲ ਪੋਸ਼ਣ ਹੋ ਜੇ ਚੰਗਾ। ਕੋਈ ਇਹਨਾਂ ਦਾ ਮਕਾਨ ਨਹੀਂ ਆਪਦਾ, ਕੋਈ ਕੱਖ ਨਹੀਂ ਗਾ ਜੀ, ਕੀ ਕਰਨਗੇ? ਉਹਦੇ ਤੇ ਠੋਈ ਸੀਗੀ ਵੀ ਸਾਲਾ ਬੱਚਾ ਸਾਡਾ ਕੋਈ ਸਾਡੀ ਮਿਹਨਤ ਮਜ਼ਦੂਰੀ ਕਰੂਗਾ।
ਇਹ ਮੇਰੀ ਭੂਆ ਜੀ ਦਾ ਮੁੰਡਾ ਜੀ। ਬੜੇ ਲੰਬੇ ਸਮੇਂ ਤੋਂ ਦੇਖਦੇ ਹਾਂ, ਨਸ਼ੇ ਦੀਆਂ ਖਬਰਾਂ ਸੁਣਦੇ ਰਹਿੰਦੇ ਹਾਂ। ਅੱਜ ਸਾਡੀ ਆਪ ਅੱਖੀਂ ਦੇਖਣ 'ਚ ਸਾਡੇ ਪਰਿਵਾਰ ਨਾਲ ਹੋਈ ਆ। ਬਹੁਤ ਮਾਵਾਂ ਦੇ ਦਰਦ ਖਬਰਾਂ ਸੁਣਦੇ ਸੀ, ਇੱਦਾਂ ਹੋ ਜਾਂਦਾ, ਪਰ ਅੱਜ ਸਾਡੇ ਨਾਲ ਖੁਦ ਹੋਇਆ। ਬੜੇ ਲੰਬੇ ਸਮੇਂ ਤੋਂ ਨਸ਼ੇ ਦਾ ਸਰਕਾਰਾਂ ਕਹਿ ਰਹੀਆਂ ਕਿ ਹੱਲ ਹੋਊਗਾ, ਪਰ ਅਜੇ ਤੱਕ ਕੋਈ ਹੱਲ ਨਹੀਂ ਦੱਸਿਆ। ਸਰਕਾਰਾਂ ਨੂੰ ਗੁਜ਼ਾਰਿਸ਼ ਆ, ਇਹ ਨਸ਼ੇ 'ਤੇ ਕਾਬੂ ਕੀਤਾ ਜਾਵੇ। ਹਰ ਗਲੀ ਗਲੀ ਵਿੱਚ ਹਰ ਇੱਕ ਮਾਂ ਦਾ ਪੁੱਤ ਮਰ ਰਿਹਾ ਏ, ਮਾਵਾਂ ਰੋ ਰਹੀਆਂ ਏ, ਕੋਈ ਇਨਸਾਫ ਨਹੀਂ ਮਿਲ ਰਿਹਾ, ਕੋਈ ਨਸ਼ੇ ਦਾ ਹੱਲ ਨਹੀਂ ਹੋ ਰਿਹਾ ਸਰਕਾਰ ਤੋਂ।
ਵੀਰ ਜੀ, ਆਏ ਦਿਨ ਮਾਵਾਂ ਦੇ ਪੁੱਤ ਰੁਲਦੇ ਆ, ਤੁਸੀਂ ਵੀ ਭਾਵੁਕ ਹੋ ਗਏ ਹੋ। ਪਿਛਲੇ ਦਿਨੀ ਇੱਕ ਜਵਾਨ ਮੁੰਡਾ ਜਿਹੜਾ ਮਹਿਣੇ ਦਾ ਰਹਿਣ ਵਾਲਾ, ਉਹ ਵੀ ਮਰਿਆ ਜੀ, ਪਰ ਸਰਕਾਰਾਂ ਨੂੰ ਕੋਈ ਕੰਨ ਤੇ ਜੂੰ ਨਹੀਂ ਸਰਕੀ।
ਕੋਈ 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 ਕਾਰਵਾਈ ਨਹੀਂ ਜੀ ਹੋ ਰਹੀ, ਸ਼ਰੇਆਮ ਨਸ਼ਾ ਵਿਕ ਰਿਹਾ, ਪਰ ਸਰਕਾਰਾਂ ਨੂੰ ਕੀ ਫਰਕ ਪੈ ਰਿਹਾ ਇਹਦੇ ਨਾਲ?
ਕੀ ਮੰਗ ਕੀ ਕਰੋਗੇ? ਕੀ ਮੰਗ ਕਰੋਗੇ?
ਇਹ ਸਰਕਾਰਾਂ ਦੇ ਆਪਦੇ ਬੰਦੇ ਆ ਜੀ ਜਿਹੜੇ ਵੇਚਦੇ ਆ।
ਸਭ ਕੁਛ ਠੀਕ ਵਿਕ ਰਿਹਾ ਜੀ ਸਭ ਕੁਛ।
ਡਾਕਟਰ ਆਪਣਾ ਹੀ ਸਰ, ਕੀ ਨਾਮ ਤੁਹਾਡਾ ਜੀ?
ਡਾਕਟਰ ਨੂਰ ਧਾਲੀਵਾਲ ਜੀ।
ਡਾਕਟਰ ਸਾਹਿਬ, ਤੁਹਾਡੇ ਮਹੱਲੇ ਦੇ ਵਿੱਚ ਇੱਕ ਜਿਹੜੀ ਓਵਰਡੋਜ਼ ਨਾਲ ਮੌਤ ਹੋਈ ਹੈ, ਕੀ ਕਾਰਨ ਕੀ ਬਣਿਆ ਸਾਰਾ ਜੀ?
ਇਹ ਨਸ਼ੇ ਦੇ ਕਾਰਨ ਹੀ ਹੈ। ਮੇਰਾ ਵਾਰਡ ਨੰਬਰ 27 ਹੈ। ਇੱਥੇ ਸ਼ਰੇਆਮ ਨਸ਼ਾ ਵਿਕਦਾ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਇਹ ਵਿਚਾਰਿਆਂ ਨੂੰ ਗਰੀਬ ਪਰਿਵਾਰ ਹੈ, ਕਿਰਾਏ 'ਤੇ ਰਹਿ ਰਿਹਾ, ਇਹਨਾਂ ਕੋਲ ਵਿਚਾਰਾ ਕੋਈ ਆਮਦਨ ਕੋਈ ਹੈ ਨਹੀਂ ਗੀ। ਆਪ ਬਾਈ ਜੀ ਰਿਕਸ਼ਾ ਚਲਾਉਂਦੇ ਆ। ਹੁਣ ਨਸ਼ੇ ਨੇ ਮਾਰ ਕੇ ਓਵਰਡੋਜ਼ਾਂ ਹੋਈਆਂ। ਕੱਲ੍ਹ ਮੇਰੇ ਕੋਲ ਲੈ ਕੇ ਆਏ, ਸਿਰੰਜ ਵਿੱਚ ਲੱਗੀ ਹੋਈ ਸੀਗੀ। ਇਹਨਾਂ ਨੇ ਮੈਂ ਰੈਫਰ ਕਰਤਾ ਮੋਗੇ ਵੀ ਚਲੋ ਸਰਕਾਰੀ ਹਸਪੀਟਲ 'ਚ ਲੈ ਜਾਓ, ਉਹਨਾਂ ਨੇ ਚੱਕ ਕੇ ਫਰੀਦਕੋਟ ਭੇਜ ਦਿੱਤਾ। ਜਦੋਂ ਕੋਈ ਭੇਜੀਦਾ ਤੇ ਸਰਕਾਰੀ ਹਸਪਤਾਲ ਦੇ ਵਿੱਚ ਵੀ ਬਾਈ ਇਹਨਾਂ ਨੂੰ ਮਰੀਜ਼ ਕਿਸੇ ਨੂੰ ਵੀ, ਉਹ ਚੱਕ ਕੇ ਰੈਫਰ ਕਰ ਦਿੰਦੇ ਫਰੀਦਕੋਟ, ਉਹ ਵਿਚਾਰਾ ਰਾਹ ਦੇ ਵਿੱਚ ਹੀ ਉਹਦੀ ਮੌਤ ਹੋ ਜਾਂਦੀ ਹੈ।
ਸਰ, ਕੀ ਅਪੀਲ ਕਰੋਗੇ ਸਰ?
ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ, ਇੱਕ ਤਾਂ ਇੱਥੇ PCR ਵਗੈਰਾ ਡਿਊਟੀ ਲਾਈ ਹੈ, ਮੁਲਾਜ਼ਮ ਕੋਈ ਨਹੀਂ ਆਉਂਦਾ ਗਾ ਜੀ। 10 ਵਾਰੀ ਕਹਿ ਚੁੱਕੇ ਆ ਵੀ ਬਾਈ ਰਾਤ ਤੱਕ 10-10 ਵਜੇ ਤੱਕ ਇੱਥੇ ਮੰਡੀਰ ਖਾਨਾ ਖੜਾ ਰਹਿੰਦਾ। ਇਹਨਾਂ ਨੂੰ ਇੰਨਾ ਕੁਛ ਕਹੀਦਾ ਵੀ ਬਾਈ ਜੀ ਕੁੜੀਆਂ ਬੁੜੀਆਂ ਨੇ ਲੰਘਣਾ ਹੁੰਦਾ, ਆਉਣਾ ਹੁੰਦਾ, ਵੀ ਬੰਦ ਕਰ ਦਿਓ ਨਸ਼ਾ, ਤਾਂ ਵੀ ਸਰਿੰਜਾਂ ਤਾਂ ਵਿਕੀ ਜਾਂਦੀਆਂ।
ਇਹ ਵਿਕ ਕਿੱਥੇ ਕਿੱਥੇ ਰਿਹਾ ਨਸ਼ਾ?
ਬਸ ਮੈਡੀਕਲ ਤੇ ਸਾਰੇ ਪਾਸੇ ਜਿੱਧਰ ਮਰਜ਼ੀ ਵੇਖ ਲਓ।
ਡਾਕਟਰ ਸਾਹਿਬ, ਸਾਧਾਂ ਵਾਲੀ ਬਸਤੀ 'ਚ ਵੀ ਪਤਾ ਲੱਗਿਆ ਕਿ ਹਰੇਕ ਘਰ ਦੇ ਮੂਹਰੇ ਚਿੱਟੇ ਦੀਆਂ ਬਿੱਟਾਂ ਤਿਆਰ ਕਰਦੇ ਨੌਜਵਾਨ, ਪਰ ਫਿਰ ਵੀ ਸ਼ਰੇਆਮ ਪੁਲਿਸ ਤੋਂ ਬੇਖੌਫ ਹੋ ਕੇ ਕੰਮ ਹੋ।
ਹਾਂ ਹਾਂਜੀ ਬਾਈ, ਪ੍ਰਸ਼ਾਸਨ ਦੀ ਤਾਂ ਨਾਕਾਮੀ ਹੈ। ਪ੍ਰਸ਼ਾਸਨ ਗੇੜਾ ਮਾਰੇ ਸਾਰਾ ਕੁਝ ਹੋ ਸਕਦਾ, ਭਲੀ ਪਤਾ ਕਿ ਨਹੀਂ ਪ੍ਰਸ਼ਾਸਨ ਸਾਰਾ ਪਤਾ ਜੀ, ਕਰ ਸਕਦੇ ਆ।
ਲੱਗਦਾ ਚਿੱਟੇ ਨੂੰ ਨੱਥ ਪਊਗੀ?
ਪੈਣੀ ਚਾਹੀਦੀ ਆ ਜਿਹੜੀ ਆਉਣ ਵਾਲੀ ਸਰਕਾਰ। ਹੁਣ ਕੀਤਾ ਸੀਗਾ ਸਰਕਾਰ ਨੂੰ ਵਾਅਦਾ ਕਿਹਾ ਸੀਗਾ ਵੀ ਨਸ਼ਾ ਸਰਕਾਰ ਨੂੰ ਚਾਹੀਦਾ ਵੀ ਨਸ਼ਾ ਬੰਦ ਕਰਨਾ ਚਾਹੀਦਾ।